ਖਾਲਸਾ ਪੰਥ ਦੀ ਸਾਜਨਾ ਦਿਵਸ ਵਿਸਾਖੀ ਦੇ ਪਾਵਨ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲੀਆਂ ਨੇ। ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ 'ਚ ਪੁੱਜੀਆਂ ਸੰਗਤਾਂ ਨੇ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਵਿਸਾਖੀ ਮੌਕੇ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਲਈ ਸੰਗਤਾਂ ਦੇ ਉਤਸ਼ਾਹ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਸੰਗਤਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਚਾਰ ਤੋਂ ਪੰਜ ਘੰਟੇ ਲਈ ਕਤਾਰਾਂ 'ਚ ਲੱਗਣਾ ਪਿਆ।
ਜਿਹੜੀ ਜਿਹੜੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਸੀ, ਉਹ ਦਿਲੋਂ, ਤਨੋਂ, ਮਨੋਂ ਇਮਾਨਦਾਰੀ ਦੇ ਨਾਲ ਕੀਤੀ ਆ। ਸਭ ਦੁਨੀਆ ਨੂੰ ਪਤਾ। ਅਰਦਾਸ ਕਰਨ ਆਇਆ, ਗੁਰੂ ਮਹਾਰਾਜ ਸੇਵਾ ਦਿਓ, ਅਸ਼ੀਰਵਾਦ ਦਿਓ। ਤੁਹਾਡੇ ਚਰਨਾਂ 'ਚ ਆਏ ਆ। ਇਸ ਗੁਰੂ ਰਾਮਦਾਸ ਦੀ ਪਵਿੱਤਰ ਨਗਰੀ 'ਚ ਤੁਸੀਂ ਸਾਨੂੰ ਆਪਣਾ ਗੁਜ਼ਰ ਬਸਰ ਕਰਨ ਦਾ ਮੌਕਾ ਦਿੱਤਾ। ਇਹਦੀ ਸੇਵਾ ਸਾਡਾ ਧਰਮ ਆ, ਸਾਡੀ ਜ਼ਿੰਮੇਵਾਰੀ ਆ, ਦਿਲੋਂ ਕਰਨੀ ਚਾਹੁੰਦੇ ਆ। ਜੀਵਨ ਦਾ ਹੋਰ ਕੋਈ ਲਕਸ਼ ਨਹੀਂਗਾ, ਇਸ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ, ਇਸ ਪੰਜਾਬ ਦੀ ਸੇਵਾ। ਇਹੀ ਅਰਦਾਸ ਕੀਤੀ ਹੈ, ਚੜ੍ਹਦੀ ਕਲਾ 'ਚ ਰਵੇ ਪੰਜਾਬ, ਅਸ਼ੀਰਵਾਦ ਦਿਓ, ਮੌਕਾ ਦਿਓ ਕਿ ਅਸੀਂ ਲੋਕਾਂ ਦੀ ਉਹਨਾਂ ਦੇ ਫੇਰ ਚਰਨਾਂ 'ਚ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀਆਂ ਭਾਵਨਾ ਅਨੁਸਾਰ ਸੇਵਾ ਕਰ ਸਕੀਏ।
ਰਹੇ ਸੀ ਤੇ ਉਹਨਾਂ ਦੇ ਮਨ ਤੇ ਇਸ ਦਾ ਬਹੁਤ ਗਹਿਰਾ ਅਸਰ ਪਿਆ ਕਿ ਨਿਹੱਥੇ ਲੋਕਾਂ ਨੂੰ ਅੰਗਰੇਜ਼ਾਂ ਨੇ ਮਾਈਕਲ ਓਡਵਾਇਰ ਦੇ ਹੁਕਮਾਂ ਨਾਲ ਜਨਰਲ ਡਾਇਰ ਦੀ ਪਲਟੂਨ ਨੇ ਕਤਲੋ ਗੈਰਤ ਕੀਤੀ, ਮੌਤ ਦੇ ਘਾਟ ਉਤਾਰਿਆ, ਸੈਂਕੜੇ ਸ਼ਹੀਦੀਆਂ ਹੋਈਆਂ। ਸੋ ਉਹਨਾਂ ਨੇ ਉਸ ਵੇਲੇ, ਜੋ ਕਿ ਦਸਵੀਂ 'ਚ ਪੜ੍ਹਦੇ ਸੀ ਸੈਂਟਰਲ ਯਤੀਮਖਾਨਾ ਅੰਮ੍ਰਿਤਸਰ, ਆਪਣੀ ਪੜ੍ਹਾਈ ਕੰਪਲੀਟ ਕਰਕੇ ਕਿਰਤ ਕਰ ਰਹੇ ਸੀ ਉੱਥੇ ਸਵਦੇਸ਼ੀ ਮਿਲ 'ਚ, ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਮਕਸਦ ਦੇ ਨਾਲ ਆਪਣੇ ਮਕਸਦ ਬਣਾ ਲਿਆ ਕਿ ਇਸ ਸ਼ਹੀਦੀ ਜੋ ਹੋਈ ਹੈ ਇਸ ਦਾ ਬਦਲਾ ਲੈਣਾ ਹੈ। ਤੇ ਸੈਂਟਰਲ ਹਾਲ ਲੰਡਨ ਵਿਖੇ ਉਹਨਾਂ ਨੇ ਕਾਫੀ ਵੀਹ ਪੱਚੀ ਸਾਲ ਉਹਨਾਂ ਨੇ ਉਸ ਚੀਜ਼ ਨੂੰ ਫੋਲੋ ਕੀਤਾ ਮਾਈਕਲ ਓਡਵਾਇਰ ਨੂੰ। ਤੇ ਅਖੀਰ 'ਚ ਉੱਨੀ ਸੌ ਚਾਲੀ ਵਿੱਚ ਉਹ ਦਿਨ ਆਇਆ ਜਦੋਂ ਕਿ ਮਾਈਕਲ ਓਡਵਾਇਰ ਆਪਣੀ ਸਪੀਚ ਦੇ ਰਿਹਾ ਸੀ ਗੋਰਿਆਂ ਸਾਹਮਣੇ ਕਿ ਜਲਿਆਂਵਾਲੇ ਬਾਗ 'ਚ ਅਸੀਂ ਕਤਲੋ ਗੈਰਤ ਕੀਤੀ, ਅਸੀਂ ਉੱਥੇ ਇਹ ਕੀਤਾ। ਉਸ ਵੇਲੇ ਇਸ ਨੇ ਸ਼ਰੇਆਮ ਸ਼ਹੀਦ ਊਧਮ ਸਿੰਘ ਨੇ ਆਪਣੇ ਬੁੱਕ ਦੇ ਵਿੱਚ, ਕਿਤਾਬ ਵਿੱਚ ਪਿਸਤੌਲ ਸੀ ਉਹ ਨਿਕਾਲ ਕੇ ਸ਼ਰੇਆਮ ਉਹਨੂੰ ਗੋਲੀਆਂ ਮਾਰੀਆਂ, ਆਪਣੇ ਆਪ ਨੂੰ ਉਸ ਵੇਲੇ ਉਹਨਾਂ ਸਮਰਪਣ ਕਰ ਦਿੱਤਾ ਪੁਲਿਸ ਦੇ ਸਾਹਮਣੇ, ਕਿਉਂਕਿ ਜੀਵਨ ਦਾ ਇੱਕ ਮਿਸ਼ਨ ਸੀ, ਉਹ ਮਕਸਦ ਪੂਰਾ ਹੋਇਆ। ਸੋ ਅੱਜ ਇੱਕ ਸ਼ਹੀਦੀ ਰਾਈਡ ਵੀ ਮੈਂ ਕਹਾਂਗਾ ਕਿ ਜਿੱਥੇ ਅਸੀਂ ਯਤੀਮਖਾਨੇ ਤੋਂ ਚੱਲ ਕੇ ਯਤੀ ਆਏ ਹਾਂ ਜਲਿਆਂਵਾਲਾ ਬਾਗ, ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਹੜੇ ਕਿ ਸਾਡੇ ਸਾਰੇ ਐਨਰਜੀ ਦਾ ਸੋਮਾ ਹੈ, ਸਾਰੀ ਵਿਸ਼ਵ ਲਈ ਇੱਥੋਂ ਐਨਰਜੀ ਮਿਲਦੀ ਹੈ, ਉੱਥੋਂ ਅਸੀਂ ਆ ਕੇ ਨਤਮਸਤਕ ਹੋਏ ਹਾਂ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਹੈ ਜਿਨ੍ਹਾਂ ਨੇ ਸਾਡੀ ਆਜ਼ਾਦੀ ਜੋ ਅੱਜ ਆਨੰਦ ਮਾਣ ਰਹੇ ਹਾਂ ਅਸੀਂ, ਸਾਰੀ ਸੰਗਤ ਆ ਰਹੀ ਹੈ, ਤੇ ਉਸ ਯਾਦ ਨੂੰ ਤਾਜ਼ਾ ਕਰਕੇ ਅਸੀਂ ਸਾਰੇ ਵੀਰਾਂ ਨੇ ਉਪਰਾਲਾ ਕੀਤਾ ਹੈ। ਮੇਰੇ ਨਾਲ ਮੇਰੇ ਸਾਰੇ ਵੀਰ ਸਾਡਾ ਟਰਬੀਨੇਟਰ ਦਾ ਗਰੁੱਪ ਹਾਜ਼ਰ ਹੈ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਹਾਂ, ਸ਼ਹੀਦਾਂ ਨੂੰ ਯਾਦ ਕਰੀਏ, ਇਹਨਾਂ ਦਿਨਾਂ ਨੂੰ ਜ਼ਰੂਰ ਮਨਾਈਏ।
ਕੜਾਹ ਪ੍ਰਸ਼ਾਦ ਦੇ ਜ਼ਿਆਦਾ ਕਾਊਂਟਰ ਲਾਏ ਗਏ ਆ ਔਰ ਜਿਹੜੀਆਂ ਲਾਈਨਾਂ 'ਚ ਸਿੰਘ ਖਲੋ ਖਲੋ ਜਾਂਦੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਆ ਵੀ ਬੜੇ ਅੱਗੇ ਬੜੇ ਸਬਰ ਨਾਲ ਜਾਂਦੇ ਆ ਔਰ ਇੱਕ ਦੂਜੇ ਨੂੰ ਧੱਕਾ ਨਾ ਮਾਰੋ। ਔਰ ਸਾਰੇ ਬੜੇ ਸਾਰੇ ਪ੍ਰਬੰਧ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੇ ਆ। ਨਾਲ ਇਹ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਪ੍ਰਬੰਧ ਇਕੱਲਾ ਹੀ ਨਹੀਂ ਚਲਾ ਸਕਦੇ, ਸ਼੍ਰੋਮਣੀ ਕਮੇਟੀ ਇਕੱਲੇ ਨਹੀਂ ਚਲਾ ਸਕਦੀ ਪ੍ਰਬੰਧ। ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਪ੍ਰਬੰਧ ਜਿਹੜਾ ਹੈ ਉਹ ਚੱਲ ਰਿਹਾ ਹੈ। ਜਿੱਥੇ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਨਤਮਸਤਕ ਹੁੰਦੀ ਹੈ, ਉੱਥੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਣ ਕੇ ਸੇਵਾ 'ਚ ਹਿੱਸਾ ਪਾਉਂਦੀ ਹੈ। ਔਰ ਲੰਗਰ ਵੇਖੋ ਜਾ ਕੇ, ਲੰਗਰ ਚੌਵੀ ਘੰਟੇ ਚੱਲਦਾ। ਇਹ ਇਕੱਲਾ ਸ਼੍ਰੋਮਣੀ ਕਮੇਟੀ ਨਹੀਂ ਚਲਾ ਸਕਦੀ, ਨਹੀਂ ਸੇਵਾ ਕਰ ਸਕਦੀ। ਅਸੀਂ ਸਹਿਯੋਗ ਜਿਹੜਾ ਸਾਥ ਸੰਗਤ ਦਿੰਦੀ ਆ, ਹਜ਼ਾਰਾਂ ਦੀ ਗਿਣਤੀ 'ਚ ਆਣ ਕੇ ਇੱਥੇ ਕਰੋੜਾਂਪਤੀ ਲੋਕ ਨੇ ਜਿਹੜੇ ਘਰ ਕਦੇ ਕੌਲੀ ਫੜ ਕੇ ਪਰੇ ਨਹੀਂ ਰੱਖਦੇ, ਉਹ ਜਾ ਕੇ ਉੱਥੇ ਸਬਜ਼ੀਆਂ ਦੀ ਛਿੱਲਦੇ ਨੇ, ਮਟਰ ਕੱਢਦੇ ਆ ਔਰ ਉੱਥੇ ਜਾ ਕੇ ਉਹ ਸਬਜ਼ੀਆਂ ਕੱਟ ਕੇ ਸਹਿਯੋਗ ਦਿੰਦੇ ਆ। ਸੋ ਇਸੇ ਤਰ੍ਹਾਂ ਇਹ ਸਾਰਾ ਪ੍ਰਬੰਧ ਜਿਹੜਾ ਉਹਨਾਂ ਦੇ ਸਹਿਯੋਗ ਅਤੇ ਸਾਥ ਦੇ ਨਾਲ ਸਾਰਾ ਇਹ ਚੱਲਦਾ। ਇਸੇ ਤਰ੍ਹਾਂ ਜੋੜੇ ਘਰ ਨੇ, ਇਹ ਜੋੜੇ ਘਰਾਂ 'ਚ ਸਾਡੇ ਮੁਲਾਜ਼ਮ ਵੀ ਲੱਗੇ ਨੇ ਔਰ ਜਦੋਂ ਸੰਗਤ ਚਲੀ ਜਾਂਦੀ ਉਦੋਂ ਮੁਲਾਜ਼ਮ ਡਿਊਟੀ ਸੰਭਾਲ ਲੈਂਦੇ ਆ। ਪਰ ਮੇਰੇ ਖਿਆਲ ਦੇ ਵਿੱਚ ਬਹੁਤਾ ਟਾਈਮ ਜੇ ਚੌਵੀਆਂ ਘੰਟਿਆਂ 'ਚੋਂ ਮੈਂ ਇਹ ਗੱਲ ਕਹਾਂ ਕਿ ਇਹ ਅਠਾਰਾਂ ਅਠਾਰਾਂ ਘੰਟੇ ਬਾਹਰਲੀ ਸੰਗਤ ਆਣ ਕੇ ਸੇਵਾ ਕਰਦੀ ਆ, ਅਤੇ ਇਹ ਵੀ ਕੋਈ ਅਤਕਥਨੀ ਨਹੀਂ। ਮੈਂ ਉਹਨਾਂ ਨੂੰ ਨਮਸਕਾਰ ਕਰਨੀ ਚਾਹੁੰਦਾ ਜਿਹੜੇ ਲੋਕ ਲੰਗਰਾਂ ਦੀ ਸੇਵਾ, ਜਿਹੜੇ ਲੋਕ ਆਪਣੇ ਪਰਿਕਰਮਾ ਦੀ ਸੇਵਾ, ਜਿਹੜੇ ਲੋਕ ਆਪਣੇ ਜੋੜਿਆਂ ਦੀ ਸੇਵਾ ਕਰਦੇ ਆ, ਮੈਂ ਉਹਨਾਂ ਨੂੰ ਨਮਸਕਾਰ ਕਰਨਾ ਚਾਹੁੰਦਾ। ਮੈਂ ਸਮਝਦਾ ਉਹ ਉਹ ਬਹੁਤ ਮਹਾਨ ਨੇ ਜਿਹੜੇ ਇੱਥੇ ਆਣ ਕੇ ਜਿਨ੍ਹਾਂ ਨੂੰ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ, ਵਿਣ ਸੇਵਾ ਤ੍ਰਿਗ ਹੱਥ ਪੈਰ ਉਹ ਨਿਫਲ ਕਰਨੀ। ਉਹ ਆਪਣੇ ਆਪ ਨੂੰ ਅਤੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਆ। ਮੈਂ ਅੱਜ ਵਿਸਾਖੀ ਦੇ ਮੌਕੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਆ ਜਿਹੜੇ ਇੱਥੇ ਖਲੋਤੇ ਇਹਨਾਂ 'ਚੋਂ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਦਾੜ੍ਹੀਆਂ ਕੇਸ ਵੀ ਰੱਖੋ ਜਿਹੜੇ ਸਿੰਘ ਨਾਮ ਵਾਲੇ ਆ, ਔਰ ਪੰਜ ਕਕਾਰਾਂ ਦੇ ਧਾਰਨੀ ਹੋ, ਅੰਮ੍ਰਿਤ ਛਕੋ, ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਬਣੋ। ਉਹਨਾਂ ਨੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ।